ਦੋਰਾਹਾ ਵਿਖੇ Youth Sports and Eco Welfare Society ਨੇ ਰੈੱਡ ਫਾਊਂਡੇਸ਼ਨ NGO ਦੇ ਸਹਿਯੋਗ ਨਾਲ ਖੂਨਦਾਨ ਅਤੇ ਪੌਦਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਬੋਲਦਿਆਂ ਸਾਬੂ ਸੇਠੀ ਨੇ ਕਿਹਾ ਕਿ ਇਹ ਖੂਨਦਾਨ ਕੈਂਪ ਥੈਲੇਸੀਮੀਆ ਬਿਮਾਰੀ ਤੋਂ ਪੀੜਤ ਬੱਚਿਆਂ ਲਈ ਲਗਾਇਆ ਗਿਆ ਹੈ, ਕਿਉਂਕਿ ਇਹਨਾਂ ਬੱਚਿਆਂ ਨੂੰ ਹਰ 15 ਦਿਨਾਂ ਬਾਅਦ ਖੂਨ ਚੜਾਉਣ ਦੀ ਲੋੜ ਪੈਂਦੀ ਹੈ। ਉਹਨਾਂ ਦੱਸਿਆ ਕਿ ਇਹ ਕੈਂਪ DMC ਹਸਪਤਾਲ ਲੁਧਿਆਣਾ ਦੀ ਟੀਮ ਦੁਆਰਾ ਲਗਾਇਆ ਗਿਆ ਸੀ ਅਤੇ ਮੈਜਿਕ ਬੱਸ ਇੰਡੀਆ ਫਾਊਂਡੇਸ਼ਨ ਵੱਲੋਂ ਸਹਿਯੋਗ ਦਿੱਤਾ ਗਿਆ। ਇਸ ਕੈਂਪ ਵਿੱਚ ਲਗਭਗ 150 ਲੋਕਾਂ ਨੇ ਖੂਨਦਾਨ ਕੀਤਾ ਹੈ। ਦੋਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਉਪਰਾਲਾ ਕਰਦਿਆਂ ਹੋਇਆਂ ਇੱਥੇ ਬੂਟਿਆਂ ਦਾ ਲੰਗਰ ਤੇ ਖੂਨਦਾਨ ਕੈਂਪ ਲਗਾਇਆ ਗਿਆ, ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਜੀ, ਮੈਂ ਪਹਿਲਾਂ ਸਾਰਾ ਪੱਤਰਕਾਰ ਭਾਈਚਾਰੇ ਦਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਜਿਹੜਾ ਤੁਸੀਂ ਸਵਾਲ ਕੀਤਾ ਵੀ ਕਿੱਦਾਂ ਦਾ ਉਤਸ਼ਾਹ, ਉਤਸ਼ਾਹ ਤਾਂ ਲੋਕਾਂ ਦਾ ਇੰਨਾ ਸੀ ਜੀ, ਸਵੇਰੇ ਅਸੀਂ 10 ਵਜੇ ਦਾ ਟਾਈਮ ਦਿੱਤਾ ਸੀ, 8:30 ਸ਼ੁਰੂ ਕੀਤਾ ਤੇ ਲਗਭਗ ਲਗਭਗ 10 ਵਜੇ 50 ਯੂਨਿਟਾਂ ਹੋ ਚੁੱਕੀਆਂ ਸੀ। ਹੁਣ ਤੱਕ 70 ਤੋਂ 80 ਯੂਨਿਟਾਂ ਹੋ ਚੁੱਕੀਆਂ ਨੇ। ਜਿਹੜਾ ਇਹ ਉਪਰਾਲਾ ਵਾ ਥੈਲੇਸੀਮੀਆ ਦੇ ਬੱਚਿਆਂ ਲਈ, ਜਿਨ੍ਹਾਂ ਦਾ ਬੱਚਿਆਂ ਦਾ ਜਨਮ ਤੋਂ ਬਲੱਡ ਨਹੀਂ ਬਣਦਾ, ਮਤਲਬ ਉਹਨਾਂ ਨੂੰ ਹਰ 15 ਦਿਨ ਬਾਅਦ ਬਲੱਡ ਯੂਨਿਟ ਲੋੜ ਪੈਂਦੀ ਹੈ, ਇਹ ਅਸੀਂ ਉਹਨਾਂ ਲਈ ਉਪਰਾਲਾ ਕੀਤਾ ਹੈ। ਤੇ ਇੱਕ ਤੁਹਾਡਾ ਦਿੱਤਾ ਯੂਨਿਟ ਤਿੰਨ ਬੱਚਿਆਂ ਦੀ ਜਾਨ ਬਚਾ ਸਕਦਾ ਹੈ।
ਤੇ ਇੱਕ ਹੋਰ ਉਪਰਾਲਾ ਕੀਤਾ ਗਿਆ, ਜਿਸ ਤਰ੍ਹਾਂ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਬੂਟੇ ਵੰਡੇ ਗਏ ਨੇ, ਕਿੰਨੇ ਕੁ ਬੂਟੇ ਵੰਡੇ ਗਏ ਨੇ?
ਇਸ ਵੇਲੇ ਜਿਹੜੇ ਤੁਸੀਂ ਬੂਟੇ ਵੰਡਣ ਦਾ ਸਵਾਲ, ਉੱਤੇ ਮੈਂ ਬਾਅਦ ਚੋਂ ਆਉਂਦਾ ਵਾਂ। ਜਿਹੜੇ ਜਿੱਦਾਂ ਆਪਾਂ ਇਸ ਸਮਾਜ 'ਚ ਰਹਿੰਦੇ ਆ ਨਾ, ਤੇ ਇੱਥੋਂ ਆਪਾਂ ਨੂੰ ਕਿੰਨਾ ਇੱਜ਼ਤ, ਬੱਚੇ, ਕਾਰਾਂ, ਰਹਿਣ ਨੂੰ ਗੱਡੀਆਂ, ਸਭ ਕੁਝ ਮਿਲਿਆ, ਤੇ ਆਪਣਾ ਵੀ ਫਰਜ਼ ਬਣਦਾ ਵੀ ਇਹ ਸਮਾਜ ਵਾਤਾਵਰਨ ਨੂੰ ਕੁਛ ਨਾ ਕੁਛ ਮੋੜਿਆ ਜਾਵੇ। ਉਸੇ ਸੰਦਰਭ ਤਹਿਤ ਅਸੀਂ ਜਿਹੜੇ ਬੂਟਿਆਂ ਦਾ ਲੰਗਰ ਲਾਇਆ, ਮਤਲਬ ਇੱਥੇ 150 ਫਰੂਟਾਂ ਦਾ ਬੂਟਾ ਜਿਹੜਾ ਅਸੀਂ ਰੱਖਿਆ ਸੀ, ਜਿਹੜੇ ਬੰਦੇ ਨੇ ਡੋਨੇਟ ਕੀਤਾ ਉਹਨਾਂ ਨੂੰ ਵੰਡਿਆ। ਇਹਦੇ ਨਾਲ ਕੀ ਹੋਇਆ, ਸਾਡਾ ਇੱਕ ਬਲੱਡ ਡੋਨੇਸ਼ਨ ਦਾ ਥੈਲੇਸੀਮੀਆ ਦੇ ਬੱਚਿਆਂ ਦੀ ਮਦਦ ਹੋ ਗਈ ਤੇ ਨਾਲ ਦੇ ਨਾਲ ਵਾਤਾਵਰਨ ਨੂੰ ਸੰਭਾਲਣ ਦੀ ਵੀ ਕੋਸ਼ਿਸ਼ ਕੀਤੀ ਗਈ।
ਸਰ, ਬਲੱਡ ਕੈਂਪ ਤਾਂ ਲਗਾਏ ਜਾਂਦੇ ਨੇ, ਕਈ ਵਾਰ ਇਸ ਤਰ੍ਹਾਂ ਯਕੀਨੀ ਨਹੀਂ ਬਣਾਇਆ ਜਾਂਦਾ। ਲੋਕਾਂ ਦੀ ਆਮ ਮੰਗ ਹੁੰਦੀ ਆ ਕਿ ਵੀ ਜਦੋਂ ਸਾਨੂੰ ਲੋੜ ਆ ਤੇ ਉਦੋਂ ਉਹਨਾਂ ਨੂੰ ਖੂਨ ਨਹੀਂ ਮਿਲਦਾ ਹੈਗਾ।
ਦੇਖੋ, ਇੱਕ ਨਾ ਬਲੱਡ ਸੈੱਲ ਦੋ ਤਰ੍ਹਾਂ ਦੀ ਡਿਫਰੈਂਸ਼ੀਏਟ ਆ, ਸਮਝਣ ਦੀ ਕੋਸ਼ਿਸ਼ ਕਰੋ। ਇੱਕ ਲਾਈਵ ਜਦੋਂ ਸੈੱਲ ਲੋੜ ਹੁੰਦੇ ਨੇ, ਉੱਥੇ ਲੋਕ ਪਰੇਸ਼ਾਨ ਹੁੰਦੇ ਨੇ। ਲਾਈਵ ਇੱਕ ਬੰਦਾ ਡੋਨਰ ਜਾਂਦਾ ਤੇ ਦੇਣਾ ਪੈਂਦਾ। ਬਾਕੀ ਜਿਹੜੇ ਸਾਨੂੰ ਜਾਣਦੇ ਨੇ ਜਾਂ ਮਤਲਬ ਟੀਮ ਨੂੰ ਜਾਣਦੇ ਨੇ, ਕਦੇ ਬਲੱਡ ਵੱਲੋਂ ਕਮੀ ਨਹੀਂ ਆਉਣ ਦਿੱਤੀ ਹੈਗੀ। ਸਾਨੂੰ ਪਿਛਲੇ 5 ਤੋਂ 6 ਸਾਲ ਹੋ ਗਏ ਕੰਮ ਕਰਦੇ, ਫੋਨ ਇੱਕ ਆਉਂਦਾ, ਬਲੱਡ ਅਸੀਂ 6 ਬੰਦੇ ਖੜੇ ਕਰਦੇ। ਕਾਰਨ ਕੀ ਹੁੰਦਾ, ਜਦੋਂ ਲਾਈਵ ਸੈੱਲ ਆਉਂਦਾ ਨਾ, ਪ੍ਰੋਬਲਮ ਉੱਥੇ ਆ ਜਾਂਦੀ ਆ। ਪ੍ਰੋਬਲਮ ਬੰਦਾ ਜਾਂਦਾ, ਡੋਨੇਟ ਕਰਨ ਜਾਂਦਾ ਵਾ, ਉਹਨੂੰ ਘੰਟਾ ਲੱਗਦਾ, ਉੱਥੇ ਕਈ ਵਾਰ ਲੇਟ ਵਰੇਟ ਹੋ ਜਾਂਦਾ। ਅੱਛਾ, ਜਿਹੜਾ ਮਤਲਬ ਪੇਸ਼ੈਂਟ ਹੁੰਦਾ, ਉਹ ਵੀ ਥੋੜ੍ਹਾ ਜਿਹਾ ਕਾਹਲੀ ਕਰਦਾ। ਜਿਵੇਂ ਇੱਕ ਪੇਸ਼ੈਂਟ ਹੁੰਦਾ, ਉਹ ਘੱਟੋ ਘੱਟ 100 ਗਰੁੱਪ 'ਚ ਸਿੱਟ ਦਿੰਦਾ ਅੱਗੇ, 100 ਸੁੱਟਦਾ, ਬੰਦੇ ਫੋਨ ਕਰਦੇ ਕਰਦੇ ਬੰਦੇ ਆਲਰੇਡੀ ਉਹਨਾਂ ਕੋਲ ਪਹੁੰਚ ਜਾਂਦੇ ਨੇ। ਕਦੇ ਵੈਸੇ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ, ਰੰਦਿਓ ਜੀ, ਤੁਸੀਂ ਸਾਡੇ ਨਾਲ ਕਦੇ ਆ ਕੇ ਦੇਖਿਓ, ਮਤਲਬ ਰਾਤ ਨੂੰ 12 ਵਜੇ 1 ਵਜੇ ਵੀ ਉੱਠ ਕੇ ਬੰਦੇ ਪਹੁੰਚਦੇ ਨੇ। ਕਦੇ ਕਮੀ ਅਸੀਂ ਆਪਣੇ ਵੱਲੋਂ ਨਹੀਂ ਆਉਣ ਦਿੱਤੀ। ਦੇਖੋ, 100% ਪਰਫੈਕਟ ਹੋਣਾ ਕਿਸੇ ਲਈ ਵੀ ਇੰਨਾ ਸੌਖਾ ਨਹੀਂ ਹੈਗਾ।
ਸਰ ਦੇਖੋ, ਮਤਲਬ ਹੁਣ ਫਰਵਰੀ ਦਾ ਮਹੀਨਾ ਹੀ ਆ, ਮਾਰਚ ਦੇ ਮਹੀਨਾ ਹੀ ਚੱਲ ਰਿਹਾ ਹੈਗਾ, ਗਰਮੀ ਕਿੰਨੀ ਪੈ ਰਹੀ ਆ ਗਲੋਬਲ ਵਾਰਮਿੰਗ ਦੇ ਕਰਕੇ, ਤੇ ਰੁੱਖਾਂ ਦੀ ਜਿਹੜੀ ਹੈਗੀ ਆ ਸੰਭਾਲ ਨੂੰ ਯਕੀਨੀ ਨਹੀਂ ਬਣਾਇਆ ਜਾ ਰਿਹਾ, ਹੋਰ ਰੁੱਖ ਨਹੀਂ ਲਗਾਏ ਜਾ ਰਹੇ, ਕੀ ਸੰਦੇਸ਼ ਦਵੋਗੇ?
ਦੇਖੋ, ਰੁੱਖ ਲਾਉਣਾ ਇਹ ਸੰਦੇਸ਼ ਮੈਂ ਨਹੀਂ ਦੇਣਾ ਹੈ, ਇਹ ਆਪਣੇ ਅੰਦਰ ਜਜ਼ਬਾ ਹੋਣਾ। ਆਪਾਂ ਸਭ ਤੋਂ ਪਹਿਲਾਂ ਕੀ ਨੀਡ ਆ? ਸਾਹ ਹੀ ਲੈਣਾ ਜੀ। ਪਾਣੀ ਨਹੀਂ ਪਵਨ ਗੁਰੂ ਪਾਣੀ ਪਿਤਾ, ਆਪਾਂ ਇਹੀ ਨਹੀਂ ਸੰਭਾਲ ਸਕਦੇ, ਬਹੁਤ ਆਪਣੇ ਤੇ ਲਾਹਨਤ ਹੋਏਗੀ ਨਾ। ਇਹ 'ਚ ਸੁਨੇਹਾ ਮੈਂ ਨਹੀਂ ਲਾਉਣਾ ਜੀ, ਇਹ ਦੁਨੀਆ ਦਾ ਆਪਣੇ ਦਿਲ 'ਚ ਤੁਹਾਡੇ ਹੋਣਾ ਚਾਹੀਦਾ। ਜੇ ਮੈਂ ਹੀ ਸਮਝਾਉਣਾ ਤਾਂ ਕੀ ਫਾਇਦਾ ਹੈ ਜੀ।
ਇੱਕ ਸੇਠੀ ਸਾਹਿਬ, ਜਿਸ ਤਰ੍ਹਾਂ ਕਿ ਡਰੱਗ ਐਡਿਕਸ਼ਨ ਚੱਲ ਰਹੀ ਹੈ ਜਿਸ ਕਰਕੇ ਹੈਪਾਟਾਈਟਿਸ ਬੀ, ਹੈਪਾਟਾਈਟਿਸ ਸੀ ਦੇ ਜੋ ਕੇਸਸ ਨੇ ਪੰਜਾਬ ਦੇ ਵਿੱਚ ਬਹੁਤ ਆ ਰਹੇ ਨੇ, ਪੇਰੈਂਟਸ ਨੂੰ ਜਾਂ ਡਰੱਗ ਐਡਿਕਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਡਰੱਗ ਤੋਂ ਹੱਥ ਬੰਨ੍ਹ ਕੇ ਮੇਰੇ ਪੈਰੀ ਹੱਥ ਲਵਾ ਲਓ। ਪੰਜਾਬ ਵਾਸੀਆਂ ਨੂੰ ਮੈਂ ਇਹੀ ਸੁਨੇਹਾ ਦਊਂਗਾ, ਆਪਣੀ ਟੀਮ ਵੱਲੋਂ ਸਾਰੇ ਖੜ੍ਹੇ ਆ, ਡਰੱਗ ਦਾ ਤਿਆਗ ਕਰ ਦਿਓ, ਡਰੱਗ ਛੱਡੋ। ਈਵਨ ਕਿ ਜਿਹੜਾ ਉਹ ਕਹਿੰਦੇ ਨਾ ਮੈਂ ਦਾਰੂ ਇੱਕ ਪੈਗ ਲਾਉਣਾ, ਉਹ ਵੀ ਛੱਡ ਦਿਓ। ਅਸੀਂ ਛੱਡੀ ਆ, ਸਾਨੂੰ ਪਤਾ ਅਸੀਂ ਕਿੱਦਾਂ ਆਪਣੇ ਆਪ ਨੂੰ ਮੇਨਟੇਨ ਇਹ 5 ਸਾਲ 'ਚ ਕਰ ਸਕੇ। ਇਹ ਛੱਡ ਦਿਓ, ਅਸੀਂ ਹੱਥ ਜੋੜ ਕੇ ਤੁਹਾਡੇ ਅੱਗੇ ਇਹੀ ਬੇਨਤੀ ਰਹੇਗੀ।
ਸੇਠੀ ਸਾਹਿਬ, ਇਸ ਉਪਰਾਲੇ ਨੂੰ ਅੱਗੇ ਕਿੱਥੋਂ ਤੱਕ ਲੈ ਕੇ ਜਾਓਗੇ?
ਇਹ ਜੀ ਸਾਡੇ ਉਪਰਾਲੇ ਲਗਾਤਾਰ ਜਿਹੜੇ ਸਾਨੂੰ ਜਾਣਦੇ ਆ ਪਿਛਲੇ 5 ਤੋਂ 6 7 ਸਾਲ ਤੋਂ ਚੱਲਦੇ ਆ ਰਹੇ ਆ। ਹਾਂ, ਕੁਛ ਕੀ ਹੋਇਆ ਸੀ, ਕੋਈ ਸਾਡੇ ਕੰਮਾਂ ਕਾਰਾਂ ਕਰਕੇ ਪੈ ਜਾਂਦੀਆਂ ਨੇ ਵਿਘਨਾਂ। ਹਾਂ, ਹਰ ਸਾਲ ਇੱਕ ਕਰਦੇ ਹੀ ਰਹਿੰਦੇ, ਜੇ ਵਿੱਚ ਵੀ ਕੋਈ ਹੈਲਪ ਹੋਏਗੀ ਅੱਗੇ ਤੋਂ ਵੀ ਅਸੀਂ ਨਾਲ ਕਰਦੇ ਰਹਾਂਗੇ।
ਸਾਡੇ ਨਾਲ ਮੱਲੀ ਸਾਹਿਬ ਜੁੜੇ ਹੋਏ ਨੇ, ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਇੱਥੇ, ਇਹਨਾਂ ਨੇ ਖੂਨਦਾਨ ਵੀ ਕੀਤਾ। ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦਾ ਇੱਥੇ ਤੁਹਾਨੂੰ ਖੂਨਦਾਨ ਦਿੱਤਾ ਤੁਸੀਂ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। ਟੋਟਲ ਸਾਰੀ ਪੱਤਰਕਾਰ ਭਾਈਚਾਰੇ ਦੀ ਜਿਹੜੀ ਟੀਮ ਆ ਸਾਡੇ ਵਿਚਕਾਰ ਪਹੁੰਚੀ ਆ। ਮੈਂ ਸਿਰਫ ਇਹੀ ਕਹੂੰਗਾ ਵੀ ਮੈਦਾਨ ਦੇ ਵਿੱਚ ਸੈਨਾ ਲੜਦੀ ਆ, ਲੇਕਿਨ ਉਹਦਾ ਕਮਾਂਡਰ ਹੋਣਾ ਬਹੁਤ ਜ਼ਰੂਰੀ ਆ। ਬਲੱਡ ਡੋਨੇਸ਼ਨ ਦੇ ਲਈ ਬੰਦੇ ਬਹੁਤ ਤਿਆਰ ਨੇ। ਇਹ ਸਾਬੂ ਜੀ, ਗੁਰਜਿੰਦਰ ਸ਼ੁਕਲਾ ਜੀ, ਇਹ ਟੋਟਲ ਸਾਰੀ ਟੀਮ ਦਾ ਇੱਕ ਉਪਰਾਲਾ ਇੱਕ ਮੰਚ ਤੇ ਸਾਰੇ ਲੋਕਾਂ ਨੂੰ ਇਕੱਠੇ ਕਰਨ ਦਾ। ਖੂਨਦਾਨ ਮਹਾਨ ਦਾਨ, ਔਰ ਮੇਰੇ ਹਿਸਾਬ ਨਾਲ ਇਸ ਤੋਂ ਉੱਪਰ ਕੋਈ ਦਾਨ ਨਹੀਂਗਾ। ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਾਲ ਦੇ ਵਿੱਚ ਘੱਟੋ ਘੱਟ ਇੱਕ ਵਾਰ ਖੂਨਦਾਨ ਜ਼ਰੂਰ ਕਰਨਾ ਚਾਹੀਦਾ। ਮੈਂ ਪਹਿਲੀ ਵਾਰ 21 ਸਾਲ ਦੀ ਉਮਰ ਦੇ ਵਿੱਚ ਡੋਨੇਟ ਕੀਤਾ ਸੀ ਔਰ ਅੱਜ ਮੈਂ ਅਪਰੋਕਸ 42 ਪਲੱਸ ਬਲੱਡ ਡੋਨੇਟ ਕਰ ਚੁੱਕਿਆ। ਔਰ ਇਸ ਲਈ ਮੈਂ ਹਰ ਸੰਦੇਸ਼ ਨੂੰ, ਆਪਣੀ ਟੀਮ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਇਹੀ ਸੰਦੇਸ਼ ਦਿੰਦਾ ਵੀ ਜੇਕਰ ਤੁਸੀਂ ਦਾਨ ਕਰਨਾ ਤੇ ਇਸ ਤੋਂ ਵੱਡਾ ਕੋਈ ਦਾਨ ਨਹੀਂਗਾ।
ਸਰ, ਅੱਜ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਉਪਰਾਲੇ ਨੇ, ਜੇ ਮਨੁੱਖਤਾ ਨੂੰ ਬਚਾਉਣਾ ਤਾਂ ਇਹ ਉਪਰਾਲੇ ਜ਼ਰੂਰੀ ਨੇ। ਆਪਾਂ ਅੱਜ ਕੱਲ੍ਹ ਦੇਖ ਰਹੇ ਹਾਂ ਜਿੱਦਾਂ ਕਿ ਬੱਚਿਆਂ ਨੂੰ ਵੀ ਵੱਡੇ ਵੱਡੇ ਰੋਗ ਲੱਗਣ ਲੱਗ ਗਏ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਸਾਬੂ ਜੀ ਨੇ ਵੀ 15 ਛੋਟੇ ਛੋਟੇ ਬੱਚਿਆਂ ਨੂੰ ਵੀ ਹਫ਼ਤੇ ਦੇ ਵਿੱਚ ਬਲੱਡ ਦੇਣਾ ਪੈਂਦਾ।
ਬਲੱਡ ਦੀ ਪ੍ਰੋਬਲਮ ਆ ਰਹੀ।
ਇਹ ਕੈਂਪ ਦੀ ਇਹੀ ਮਹਾਨਤਾ ਵਾ ਵੀ ਇਹ ਬੱਚਿਆਂ 'ਤੇ ਚੜ੍ਹਨਾ, ਤਿੰਨ ਤਿੰਨ ਬੱਚਿਆਂ ਨੂੰ ਇੱਕ ਬੋਤਲ ਨੇ ਬਚਾਉਣਾ। ਮੈਂ ਇੱਥੇ ਕਹੂੰਗਾ ਵੀ ਇਹ ਬਹੁਤ ਵਧੀਆ ਉਪਰਾਲਾ ਜੀ।
ਜਦੋਂ ਨਿੱਕੇ ਬੱਚੇ ਦੇ ਸੱਟ ਵੀ ਲੱਗਦੀ ਆ ਤਾਂ ਮਾਪੇ ਬੜੇ ਪਰੇਸ਼ਾਨ ਹੋ ਜਾਂਦੇ ਨੇ, ਤੇ ਆਹ ਤਾਂ ਏਡੀ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਖੂਨਦਾਨ ਦਿੱਤਾ ਜਾ ਰਿਹਾ ਕਿ ਉਹਨਾਂ ਨੂੰ ਤਿੰਨ ਦਿਨਾਂ ਬਾਅਦ ਖੂਨ ਜਿਹੜਾ ਹੈਗਾ ਦੇਣਾ ਪੈਂਦਾ, ਤੇ ਸੰਸਥਾ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। Youth Sports and Eco Welfare Society ਦਾ ਜਿਹੜਾ ਇਹ ਉਪਰਾਲਾ ਆ, ਇਹ ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਖੂਨਦਾਨ ਮਹਾਦਾਨ। ਤੇ ਜਿਹੜੇ ਇੱਕ ਨਾਲ ਇਹਨਾਂ ਨੇ ਬੂਟਿਆਂ ਦਾ ਲੰਗਰ ਲਗਾਇਆ। ਬੂਟੇ ਦੇਖੋ ਬਾਈ ਜੀ, ਕੁਦਰਤ ਆ, ਕੁਦਰਤ ਨੂੰ ਸੰਭਾਲਣਾ ਸਾਡਾ ਫਰਜ਼ ਆ। ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੀਏ ਬਾਈ ਜੀ। ਜੇ ਕੋਈ ਬੰਦਾ ਬਿਮਾਰ ਹੋ ਜਾਂਦਾ ਹਸਪੀਟਲ ਦੇ ਵਿੱਚ, ਇੱਕ ਇੱਕ ਸਾਹ ਦੇ ਪੈਸੇ ਦੇਣੇ ਪੈਂਦੇ ਨੇ ਆਕਸੀਜਨ ਦੇ, ਤੇ ਉਸ ਪਰਮਾਤਮਾ ਨੇ ਸਾਨੂੰ ਬੇਅੰਤ ਕੁਦਰਤ ਦਿੱਤੀ ਆ ਤੇ ਅਸੀਂ ਉਹ ਕੁਦਰਤ ਨੂੰ ਸਾਂਭ ਨਹੀਂ ਰਹੇ ਹੈਗੇ। ਫ੍ਰੀ ਦੇ ਵਿੱਚ ਸਾਨੂੰ ਆਕਸੀਜਨ ਦੇ ਰਹੀ ਆ, ਅਸੀਂ ਉਹ ਪਰਮਾਤਮਾ ਦਾ ਦੇਣ ਕਦੇ ਦੇ ਨਹੀਂ ਸਕਦੇ। ਮੈਂ ਸਮੂਹ ਪੰਜਾਬੀਆਂ ਨੂੰ, ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕ ਜ਼ਿੰਦਗੀ ਦੇ ਵਿੱਚ ਆਪਣੇ ਇੱਕ ਰੁੱਖ ਲਗਾਉਣਾ ਚਾਹੀਦਾ। ਘੱਟ ਤੋਂ ਘੱਟ ਇੱਕ ਰੁੱਖ ਤਾਂ ਲਗਾਓ ਯਾਰ, ਵੱਧ ਜਿੰਨੇ ਮਰਜ਼ੀ ਲਗਾਓ, ਪਰ ਬੰਦਾ ਮਰਨ ਲੱਗਿਆ ਵੀ 5.5 ਕੁਇੰਟਲ ਲੱਕੜ ਨਾਲ ਲੈ ਕੇ ਜਾਂਦਾ। ਓਏ ਆਪਣੇ ਜੋਗੀ ਤਾਂ ਲਾ ਲਓ, ਬਾਹਰ ਬਾਕੀ ਦਾ ਛੱਡੋ ਤੁਸੀਂ। ਜਿੰਨੇ ਪਰਮਾਤਮਾ ਨੇ ਆਪਾਂ ਨੂੰ ਕੁਦਰਤ ਦਿੱਤੀ ਆ, ਉਹਨੂੰ ਸੰਭਾਲ ਕੇ ਰੱਖੋ। ਇਹੀ ਮੇਰਾ ਸੰਦੇਸ਼ ਆ।
ਨਸ਼ਿਆਂ ਦੀ ਮੁਹਿੰਮ ਚੱਲ ਰਹੀ ਆ, ਨਸ਼ਿਆਂ ਬਾਰੇ ਰਾਜਾ ਜੀ ਕੀ ਕਹੋਗੇ?
ਨਸ਼ਿਆਂ ਦੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਚਲਾਈ ਆ, ਉਹ ਬਹੁਤ ਵਧੀਆ ਆ। ਆਪਾਂ ਨਸ਼ਿਆਂ ਖਿਲਾਫ ਜੋ ਇਹ ਪੰਜਾਬ ਵਿੱਚ ਜੋ ਅਨਸਰ ਫੈਲਿਆ ਹੋਇਆ ਆ, ਇਹ ਬਹੁਤ ਗਲਤ ਆ। ਇਹ ਤੋਂ ਬਚ ਕੇ ਆਪਾਂ ਚੰਗੇ ਕੰਮਾਂ ਕੰਨੀ ਜੁੜੀਏ। ਵੱਧ ਤੋਂ ਵੱਧ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਖੇਡ ਕੰਨੀ ਜਾਂ ਹੋਰ ਵਧੀਆ ਚੀਜ਼ਾਂ ਕੰਨੀ ਜੁੜੀਏ।
ਨਸ਼ਿਆਂ ਬਾਰੇ ਕੀ ਕਹੋਗੇ?
ਬਾਈ ਜੀ, ਪੰਜਾਬ ਸਰਕਾਰ ਨੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਇਹ ਬਹੁਤ ਵਧੀਆ ਮੁਹਿੰਮ ਚਲਾਈ ਆ। ਦੇਖੋ, ਜਿਹੜੇ ਨੌਜਵਾਨੀ ਦਾ ਘਾਣ ਹੋਇਆ ਪਿਛਲੇ ਦਿਨੀ, ਆਪਾਂ ਸਾਰਿਆਂ ਨੂੰ ਪਤਾ ਆ। ਨੌਜਵਾਨ, ਸਾਡੇ ਪੰਜਾਬ ਦੇ ਨੌਜਵਾਨ ਮੁੰਡੇ, ਮੁੰਡੇ ਛੱਡੋ, ਕੁੜੀਆਂ ਤੱਕ ਨੌਜਵਾਨ ਜਿਹੜੇ ਨਸ਼ੇ ਵਿੱਚ ਪਈ ਹੋਈ ਆ। ਆਪਣਾ ਫਰਜ਼ ਆ ਵੀ ਆਪਾਂ ਉਹਨਾਂ ਨੂੰ ਜਿਹੜੀ ਇਹ ਦਲਦਲ ਚੋਂ ਬਾਹਰ ਕੱਢੀਏ।
ਕਾਕਾ ਜੀ ਨਿਊਜ਼ੀਲੈਂਡ ਵਾਲੇ ਜੁੜੇ ਹੋਏ ਨੇ ਨਾਲ, ਤੇ ਉਹ ਸਾਨੂੰ ਇੱਥੇ ਕੈਂਪ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਕਾਕਾ ਨਿਊਜ਼ੀਲੈਂਡ ਜਿਹੜੇ ਕਿ ਖੂਨਦਾਨ ਕਰ ਰਹੇ ਨੇ, ਹੋਰ ਸਮਾਜ ਸੇਵਾ ਦੇ ਕੰਮਾਂ ਵਿੱਚ ਵੀ ਮਤਲਬ ਅੱਗੇ ਮੂਹਰੇ ਆਉਂਦੇ ਨੇ। ਲਓ ਆਪਾਂ ਕਾਕਾ ਜੀ ਨਾਲ ਗੱਲ ਕਰਾਂਗੇ, ਉਸ ਤੋਂ ਬਾਅਦ ਨਾਲੇ ਪ੍ਰਧਾਨ ਜੀ ਨੇ ਜਿਹੜੇ ਉਹ ਉਹਨਾਂ ਨੂੰ ਮੈਡਲ ਵੀ ਦੇ ਰਹੇ ਨੇ ਖੂਨਦਾਨ ਕੈਂਪ ਦੇ ਵਿੱਚ, ਉਹਨਾਂ ਨਾਲ ਵੀ ਵਿਚਾਰਾਂ ਸਾਂਝੀਆਂ ਕਰਾਂਗੇ। ਪਹਿਲਾਂ ਕਾਕਾ ਜੀ ਨਾਲ ਗੱਲ ਕਰਦੇ ਹਾਂ। ਕਾਕਾ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂ, ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ ਜੀ। ਮੈਂ ਤਾਂ ਕਹਿੰਦਾ ਜੀ, ਮਹੀਨੇ 2 ਮਹੀਨੇ ਬਾਅਦ ਤਾਂ ਬਲੱਡ ਜ਼ਰੂਰ ਡੋਨੇਟ ਕਰੋ, ਕਿਉਂਕਿ ਜੇ ਥੈਲਸੀਮੀਆ ਦੇ ਬੱਚੇ ਨੇ, ਪੇਸ਼ੈਂਟ ਨੇ, ਉਹਨਾਂ ਨੂੰ ਵੀ ਆਪਣਾ ਜੀਵਨ ਚਾਹੀਦਾ ਵਾ, ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਚਾਹੀਦੀ ਆ।
ਬਹੁਤ ਹੀ ਮਾਣਯੋਗ ਸ਼ਖਸੀਅਤ ਇੱਥੇ ਪਹੁੰਚੀ ਹੈ। ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਕੁਮਾਰ ਪੱਪੂ ਜੀ, ਬੌਬੀ ਤਿਵਾੜੀ ਜੀ ਪਹੁੰਚੇ ਨੇ, ਕਪਲਾ ਜੀ ਪਹੁੰਚੇ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਦੇ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇਸ ਤਰ੍ਹਾਂ ਦੇ ਉੱਦਮ ਜਿਹੜੇ ਕਿ ਸਾਡੇ ਸਮਾਜ ਦੇ ਲਈ ਬੜੇ ਜ਼ਰੂਰੀ ਨੇ, ਅੱਜ ਉਸੇ ਲੜੀ ਦੇ ਤਹਿਤ ਅੱਜ Youth Sports and Eco Welfare Society ਵੱਲੋਂ ਜਿਹੜਾ ਖੂਨਦਾਨ ਕੈਂਪ ਔਰ ਬੂਟਿਆਂ ਦਾ ਲੰਗਰ ਲਗਾਇਆ ਗਿਆ, ਇਸ ਨੂੰ ਆਰਗੇਨਾਈਜ਼ ਕਰ ਰਹੇ ਨੇ ਸਰਬਜੀਤ ਸਾਬੂ ਜੀ, ਗੁਰਜਿੰਦਰ ਸ਼ੁਕਲਾ ਜੀ। ਉਹਨਾਂ ਦੀ ਅਗਵਾਈ ਹੇਠ ਬੜੇ ਵਧੀਆ ਤਰੀਕੇ ਦੇ ਨਾਲ ਇਹ ਖੂਨਦਾਨ ਕੈਂਪ ਲੱਗਿਆ ਹੋਇਆ ਹੈ। ਮੇਰਾ ਖਿਆਲ ਹੈ ਹਲੇ ਸਮਾਂ ਕਾਫੀ ਰਹਿੰਦਾ, 100 ਦੇ ਕਰੀਬ ਜਿਹੜੇ ਖੂਨਦਾਨ ਆ ਜਿਹੜਾ ਉਹ ਸਾਡੇ ਡੋਨੇਟ ਕਰ ਚੁੱਕੇ ਨੇ ਨੌਜਵਾਨ। ਔਰ ਇਹ ਜਿਹੜਾ ਖੂਨ ਆ, ਜਿਸ ਤਰ੍ਹਾਂ ਦੱਸਿਆ ਗਿਆ, ਉਹਨਾਂ ਬੱਚਿਆਂ ਦੇ ਲਈ ਜਿਹੜੇ 15 ਦਿਨਾਂ ਤੋਂ ਬਾਅਦ ਉਹਨਾਂ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਅਤੇ ਉਹਦੇ ਲਈ ਬੜਾ ਔਖਾ ਇੰਨਾ ਜਿਹੜਾ ਖੂਨ ਆ ਉਹ ਜਮ੍ਹਾਂ ਕਰਨਾ, ਪਰ ਇਹ ਸਾਡੇ ਨੌਜਵਾਨ ਜਿਹੜੇ ਉੱਦਮ ਕਰਦੇ ਆ, ਇਸ ਤਰ੍ਹਾਂ ਦੇ ਕੈਂਪ ਲਾਉਂਦੇ ਆ, ਉਪਰਾਲੇ ਕਰਦੇ ਆ, ਔਰ ਇਹਨਾਂ ਦੀ ਬਹੁਤ ਵੱਡੀ ਦੇਣ ਆ। ਅਤੇ ਮੈਂ ਇਹਨਾਂ ਨੂੰ ਅੱਜ ਦੇ ਇਸ ਜਿਹੜਾ ਇਹਨਾਂ ਨੇ ਕੈਂਪ ਲਗਾਇਆ, ਬਹੁਤ ਬਹੁਤ ਵਧਾਈ ਦਿੰਦਾ। ਔਰ ਦੂਜਾ ਜਿਹੜਾ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ, ਆਪਾਂ ਨੂੰ ਪਤਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬੂਟਿਆਂ ਦੀ, ਦਰੱਖਤਾਂ ਦੀ ਬੜੀ ਲੋੜ ਹੈ ਅਤੇ ਇਹਦੇ ਨਾਲ ਹੀ ਜਿਹੜੀ ਆਪਾਂ ਨੂੰ ਆਕਸੀਜਨ ਮਿਲਦੀ ਆ, ਆਪਾਂ ਜਿਉਂਦੇ ਰਹਿੰਦੇ ਹਾਂ। ਮੇਰੇ ਨਾਲ ਸਾਰੇ ਸਾਡੇ ਬਿੱਟੂ ਕੌਂਸਲਰ ਜੀ, ਬੌਬੀ ਤਿਵਾੜੀ ਜੀ, ਬੌਬੀ ਕਪਲਾ ਜੀ, ਰਿੱਕੀ ਬੈਕਟਰ ਜੀ, ਮਿੱਠੂ ਜੀ, ਇੰਦਰ ਜੀ, ਸਾਰੇ ਹੀ ਸੋਨੀ ਸਾਹਿਬ, ਸਾਰੇ ਹੀ ਪਤਵੰਤੇ ਸੱਜਣ, ਸਨਮਾਨਯੋਗ ਸ਼ਖਸੀਅਤਾਂ ਅੱਜ ਦੇ ਇਸ ਸਮਾਗਮ 'ਚ ਪਹੁੰਚੀਆਂ ਨੇ। ਮੈਂ ਆਪਣੇ ਵੱਲੋਂ, ਸਾਡੀ ਆਮ ਆਦਮੀ ਪਾਰਟੀ ਵੱਲੋਂ ਔਰ ਨਗਰ ਕੌਂਸਲ ਦੋਰਾਹਾ ਦਾ ਪ੍ਰਧਾਨ ਹੋਣ ਦੇ ਨਾਤੇ ਸਮੂਹ ਕੌਂਸਲਰ ਔਰ ਸਾਡੇ ਵਲੰਟੀਅਰਸ ਵੱਲੋਂ ਅੱਜ ਦੇ ਇਸ ਸਮਾਗਮ ਨੂੰ ਜਿਨ੍ਹਾਂ ਨੇ ਨੇਪਰੇ ਚਾੜ੍ਹਨ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਉੱਦਮ ਕੀਤਾ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।
ਇੱਕ ਪ੍ਰਧਾਨ ਜੀ, ਨਾਲ ਧੀਆਂ ਨੇ ਵੀ ਸਪੋਰਟ ਕੀਤੀ ਹੈ,
ਜੈ।
ਜਿਸ ਤਰ੍ਹਾਂ ਆਖਿਆ ਜਾਂਦਾ ਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਇਸ ਨੂੰ ਦੇ ਕੇ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ।
ਨਾਲ।
ਸਾਡੇ ਨਾਲ ਜੁੜੇ ਨੇ ਕਾਉਂਸਲਰ ਬਿੱਟੂ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਉਪਰਾਲੇ ਨੂੰ ਕਿੱਦਾਂ ਦੇਖ ਰਹੇ ਨੇ ਬਿੱਟੂ ਜੀ?
ਪਹਿਲਾਂ ਤਾਂ ਮੈਂ ਸਾਰੇ ਚੈਨਲਾਂ ਦਾ ਧੰਨਵਾਦ ਕਰਦਾ, ਕਿਉਂਕਿ ਜਿਹੜੇ ਚੈਨਲ ਨੇ ਇਹੀ ਮੀਡੀਆ ਦੇ ਵਿੱਚ ਚੰਗੀਆਂ ਗੱਲਾਂ ਲੈ ਕੇ ਜਾਂਦੇ ਨੇ। ਹਮੇਸ਼ਾ ਚੰਗੀਆਂ ਗੱਲਾਂ ਜਾਣਗੀਆਂ ਤਾਂ ਚੰਗੇ ਕੰਮ ਹੋਣਗੇ। ਅਤੇ ਮੈਂ ਅੱਗੇ ਤੋਂ ਵੀ ਅਰਦਾਸ ਇਹੀ ਕਰਨਾ ਚਾਹੁੰਦਾ, ਬੇਨਤੀ ਵੀ ਚੈਨਲਾਂ ਨੂੰ ਇਹੋ ਜਿਹੇ ਪ੍ਰੋਗਰਾਮਾਂ 'ਤੇ ਪਹੁੰਚ ਕੇ ਇਹ ਗੱਲਾਂ ਘਰਾਂ ਘਰ ਪਹੁੰਚਾਉਣੀਆਂ ਚਾਹੀਦੀਆਂ ਨੇ। ਜਿਹੜਾ ਆਪਣਾ ਸਪੋਰਟਸ ਇਹਨਾਂ ਨੇ ਲਾਇਆ, ਕੈਂਪ ਲਾਇਆ, ਇਹ ਬਹੁਤ ਬੱਚਿਆਂ ਨੂੰ ਬਲੱਡ ਚੜ੍ਹਦਾ, ਇਹ ਬੜੀ ਜ਼ਰੂਰਤ ਆ ਬੱਚਿਆਂ ਨੂੰ। ਮੈਂ ਵੀ ਖੁਦ 12-14 ਵਾਰੀ ਖੂਨ ਦਿੱਤਾ। ਮੈਂ ਹਰ ਇੱਕ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਪ੍ਰੋਗਰਾਮਾਂ 'ਤੇ ਜਾ ਕੇ ਆਪਣਾ ਬਲੱਡ ਡੋਨੇਟ ਕਰੋ, ਡਰਨ ਦੀ ਲੋੜ ਨਹੀਂ ਹੈਗੀ, ਬਲੱਡ ਆਪਣੇ ਬਾਡੀ 'ਚ ਬਣਦਾ ਰਹਿੰਦਾ ਇੰਨਾ।